ਇੱਕ ਰਾਜੇ ਦੇ ਲਵੇ ਨਾ ਭਾਈ ਇੰਨੇ ਹਾਥੀ ਸੀ, ਪਰ ਉਹਨਾਂ ਹਾਥੀਆਂ ਦੇ ਵਿੱਚੋਂ ਇੱਕ ਇੰਨਾ ਵਧੀਆ ਹਾਥੀ ਸੀ, ਉਹ ਰਾਜੇ ਨੂੰ ਹਰੇਕ ਯੁੱਧ ਦੇ ਵਿੱਚ ਜਿੱਤ ਕੇ ਲਿਆਉਂਦਾ ਸੀ। ਰਾਜੇ ਦੀ ਹਰੇਕ ਮੈਦਾਨ ਦੇ ਵਿੱਚ ਫਤਿਹ ਕਰਦਾ ਸੀ, ਜਾਣੀ ਕਿ ਰਾਜੇ ਦਾ ਉਹ ਪੂਰਾ ਵਫਾਦਾਰ ਹਾਥੀ ਸੀ। ਰਾਜਾ ਉਹ ਹਾਥੀ ਨੂੰ ਬਹੁਤ ਪਿਆਰ ਕਰਦਾ ਸੀ ਕਿ ਮੈਨੂੰ ਹਰੇਕ ਮੈਦਾਨ ਦੇ ਵਿੱਚ ਇਹ ਜਿੱਤ ਦਿਵਾਉਂਦਾ ਹੈ। ਲੇਕਿਨ ਉਹ ਹਾਥੀ ਬੁੜ੍ਹਾ ਹੋ ਗਿਆ ਅਤੇ ਰਾਜੇ ਨੇ ਆਖਿਆ ਵੀ ਇਹ ਹਾਥੀ ਹੁਣ ਬਹੁਤ ਬੁੜ੍ਹਾ ਹੋ ਗਿਆ। ਉਹਦੇ 'ਤੇ ਦੋ ਬੰਦੇ ਛੱਡੇ ਗਏ ਵੀ ਇਹਨੂੰ ਜੰਗਲ ਦੇ ਵਿੱਚ ਲੈ ਜਾਇਆ ਕਰੋ ਅਤੇ ਇਹਦੀ ਬਸ ਦੇਖ ਰੇਖ ਕਰਿਆ ਕਰੋ ਅਤੇ ਸ਼ਾਮ ਨੂੰ ਇਹਨੂੰ ਘਰੇ ਲਿਆਇਆ ਕਰੋ। ਤਾਂ ਉਹੀ ਦੋ ਬੰਦੇ ਉਹਨੂੰ ਹਰ ਰੋਜ਼ ਜੰਗਲ ਦੇ ਵਿੱਚ ਲੈ ਕੇ ਜਾਇਆ ਕਰਨ। ਹਾਥੀ ਚਰ ਚੁਰ ਕੇ ਆਪਦੇ ਗੇੜੇ ਗੂੜੇ ਖਾ ਕੇ ਫਿਰ ਸ਼ਾਮ ਨੂੰ ਘਰੇ ਆ ਜਾਇਆ ਕਰੇ। ਇੱਕ ਦਿਨ ਹਾਥੀ ਜੰਗਲ ਦੇ ਵਿੱਚ ਜਾ ਰਿਹਾ ਸੀ ਤਾਂ ਉਹ ਇੱਕ ਦਲਦਲ ਦੇ ਵਿੱਚ ਫਸ ਗਿਆ ਅਤੇ ਉਹ ਜਿਹੜੇ ਰੱਖੇ ਹੋਏ ਸੀ ਬੰਦੇ, ਉਹਨਾਂ ਤੋਂ ਬਾਹਰ ਨਾ ਆਇਆ। ਤਾਂ ਉਹ ਬੰਦਿਆਂ ਨੇ ਰੌਲਾ ਪਾਇਆ, ਰਾਜੇ ਨੂੰ ਸੁਨੇਹਾ ਦਿੱਤਾ। ਉੱਥੇ ਰਾਜਾ ਪਹੁੰਚਿਆ ਅਤੇ ਹੋਰ ਵੀ ਸੈਨਾ ਪਹੁੰਚੀ, ਪਰ ਹਾਥੀ ਨੂੰ ਕੱਢਣ ਵਾਸਤੇ ਬਹੁਤ ਕੋਸ਼ਿਸ਼ ਕਰੀ ਅਤੇ ਹਾਥੀ ਬਾਹਰ ਨਾ ਨਿਕਲਿਆ। ਬਹੁਤ ਯਤਨ ਕਰੇ ਪਰ ਹਾਥੀ ਬਾਹਰ ਨਹੀਂ ਆਇਆ ਅਤੇ ਹਾਥੀ ਸੌਕਾ ਦੀ ਥੱਲੇ ਥੱਲੇ ਜਾਈ ਜਾਵੇ। ਤਾਂ ਉੱਥੇ ਇੱਕ ਬਹੁਤ ਬਜ਼ੁਰਗ ਸੈਨਿਕ ਵੀ ਸੀ, ਤਾਂ ਉਹ ਸੈਨਿਕ ਨੂੰ ਪੁੱਛਿਆ ਤਾਂ ਉਹ ਸੈਨਿਕ ਕਹਿੰਦਾ, ਇਹ ਹਾਥੀ ਇੱਦਾਂ ਨਹੀਂ ਬਾਹਰ ਆਉਣਾ, ਤੁਸੀਂ ਐਂ ਕਰੋ, ਉਹੀ ਯੁੱਧ ਦੇ ਤਿਆਰੀ ਕਰੋ, ਨਗਾਰੇ ਵਜਾਓ, ਫੇਰ ਇਹ ਹਾਥੀ ਬਾਹਰ ਆਊ। ਤਾਂ ਰਾਜੇ ਨੇ ਆਪਦੀ ਸੈਨਾ ਨੂੰ ਕਿਹਾ ਵੀ ਨਗਾਰੇ ਲਿਆਓ, ਢੋਲ ਵਜਾਓ ਅਤੇ ਯੁੱਧ ਦਾ ਤਿਆਰੀ ਕਰੋ ਅਤੇ ਨਗਾਰੇ ਵੱਧ ਤੋਂ ਵੱਧ ਵਜਾਓ ਅਤੇ ਸ਼ਾਇਦ ਹਾਥੀ ਬਾਹਰ ਆ ਜੇ। ਤਾਂ ਉਹ ਜਿਹੜੀ ਸੈਨਾ ਹੁੰਦੀ ਹੈ ਰਾਜੇ ਦੀ, ਉਵੇਂ ਕਰਦੀ ਹੈ ਅਤੇ ਨਗਾਰੇ ਵਜਾਉਂਦੀ ਹੈ, ਢੋਲ ਵਜਾਉਂਦੀ ਹੈ, ਯੁੱਧ ਦੀ ਤਿਆਰੀ ਕਰਦੀ ਹੈ। ਜਦੋਂ ਨਗਾਰੇ ਵੱਜਣੇ ਸ਼ੁਰੂ ਹੋ ਜਾਂਦੇ ਨੇ ਤਾਂ ਹਾਥੀ ਹੌਲੀ ਹੌਲੀ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਅਤੇ ਹਾਥੀ 5-7 ਮਿੰਟਾਂ ਦੇ ਵਿੱਚ ਫਿਰ ਉਹ ਬਾਹਰ ਆ ਜਾਂਦਾ। ਜਿਵੇਂ ਕਹਿੰਦੇ ਹੁੰਦੇ ਨੇ, ਬੰਦੇ ਦੀ ਅੰਦਰੋਂ ਤਾਕਤ ਨਹੀਂ ਜਾਂਦੀ ਹੁੰਦੀ, ਅਤੇ ਉਹ ਹਾਥੀ ਆਪਦੀ ਤਾਕਤ ਨਹੀਂ ਭੁੱਲਿਆ, ਆਪਦੀ ਤਾਕਤ ਦੇ ਨਾਲ ਹੀ ਬਾਹਰ ਆ ਗਿਆ, ਕਿਉਂਕਿ ਉਹ ਰਾਜੇ ਦਾ ਵਫਾਦਾਰ ਹਾਥੀ ਸੀ ਅਤੇ ਉਹ ਹਰੇਕ ਮੈਦਾਨ ਦੇ ਵਿੱਚ ਫਤਿਹ ਕਰਦਾ ਸੀ। ਜਿਨ੍ਹਾਂ ਦੇ ਮਨ ਦੇ ਵਿੱਚ ਜਨੂੰਨ ਹੁੰਦਾ, ਤਾਕਤ ਹੁੰਦੀ ਹੈ, ਉਹ ਸਦਾ ਆਪਦੀ ਤਾਕਤ ਨੂੰ ਕਦੇ ਭੁੱਲਦੇ ਨਹੀਂ ਹੁੰਦੇ ਅਤੇ ਉਹ ਕਦੇ ਸਦਾ ਹਾਰਦੇ ਨਹੀਂ ਹੁੰਦੇ। ਇਸ ਤਰ੍ਹਾਂ ਫਿਰ ਉਹ ਹਾਥੀ ਦਲ ਦੇ ਵਿੱਚੋਂ ਆਪਦੀ ਤਾਕਤ ਦੇ ਨਾਲ ਬਾਹਰ ਆਇਆ। ਜਿਨ੍ਹਾਂ ਦੇ ਅੰਦਰ ਤਾਕਤ ਹੁੰਦੀ ਹੈ ਜਿੱਤਣ ਦੀ ਨਾ, ਉਹ ਹਮੇਸ਼ਾ ਜਿੱਤ ਦੇ ਵੱਲ ਹੀ ਰਹਿੰਦੇ ਨੇ ਅਤੇ ਸਦਾ ਜਿੱਤਦੇ ਹੀ ਰਹਿੰਦੇ ਨੇ।